ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਅੱਜ ਕੱਲ੍ਹ ਆਪਾਂ ਭਗਤ ਨਾਮਦੇਵ ਜੀ ਦੇ ਜੀਵਨ ਨੂੰ ਵਿਚਾਰ ਰਹੇ ਹਾਂ। ਕਿੰਨਾ ਅਨੋਖਾ ਤੇ ਕਿੰਨਾ ਦਿਲਚਸਪ ਜੀਵਨ ਹੁੰਦਾ ਹੈ ਭਗਤ ਸਾਹਿਬਾਨ ਦਾ। ਭਗਤ ਜੀ ਦੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਇੱਕ ਵਾਰੀ ਉਹਨਾਂ ਨੂੰ ਇੱਕ ਪੰਡਿਤ, ਦੇਵਾ ਪੰਡਿਤ ਨੇ ਪ੍ਰਸ਼ਨ ਕੀਤਾ ਸੀ ਕਿ ਪਰਮਾਤਮਾ ਦਾ ਸਿਮਰਨ ਕਰਨ ਨਾਲ ਕੀ ਫਾਇਦਾ, ਤੁਸੀਂ ਸਾਰਾ ਦਿਨ ਪਰਮਾਤਮਾ ਦੇ ਨਾਮ ਦਾ ਹੀ ਹੋਕਾ ਦਿੰਦੇ ਰਹਿੰਦੇ ਹੋ ਕਿ ਨਾਮ ਜਪੋ, ਨਾਮ ਜਪੋ। ਤਾਂ ਮਹਾਰਾਜ ਭਗਤ ਜੀ ਨੇ ਫਰਮਾਇਆ ਸੀ ਕਿ ਦੇਵਾ ਪਾਹਨ ਤਾਰੀਅਲੇ ਰਾਮ ਕਹਿਤ ਜਨ ਕਸ ਨਾ ਤਰੇ, ਕਿ ਪ੍ਰਮਾਤਮਾ ਤਾਂ ਪੱਥਰਾਂ ਨੂੰ ਤਾਰ ਦਿੰਦੇ ਹਨ। ਤੇ ਤਾਰੀਲੇ ਗਨਿਕਾ ਬਿਨ ਰੂਪ ਕੁਬਿਜਾ ਬਿਆਦ ਅਜਾਮਲ ਤਾਰੀਅਲੇ, ਕਿ ਉਹਨਾਂ ਨੇ ਗਣਕਾ ਵਰਗਿਆਂ ਨੂੰ ਤਾਰ ਦਿੱਤਾ। ਉਹਨਾਂ ਨੇ ਜਿਹੜੇ ਕੁਬਜਾ ਜਿਹੜੀ ਮਾਲਣ ਸੀ ਕੰਸ ਦੀ, ਉਹ ਕੁੱਬੀ ਹੋਈ ਹੋਈ ਸੀ ਤੇ ਬੜੀ ਕਰੂਪ ਸੀ, ਉਹਦਾ ਉਹਨਾਂ ਨੇ ਕੁਛ ਵੀ ਨਹੀਂ ਦੇਖਿਆ, ਪ੍ਰਮਾਤਮਾ ਨੇ ਉਸ ਨੂੰ ਵੀ ਤਾਰ ਦਿੱਤਾ, ਉਹਨੂੰ ਸੁੰਦਰ ਬਣਾ ਦਿੱਤਾ, ਉਹਦਾ ਕੁੱਬ ਵੀ ਕੱਢ ਦਿੱਤਾ। ਤੇ ਬਿਆਦ ਜਿਹੜਾ ਕਿ ਇੱਕ ਸ਼ਿਕਾਰੀ ਸੀ, ਉਹ ਉਸ ਨੂੰ ਵੀ ਚੰਗੇ ਪਾਸੇ ਲਾ ਕੇ ਉਸ ਨੂੰ ਵੀ ਤਾਰ ਦਿੱਤਾ, ਅਜਾਮਲ ਨੂੰ ਤਾਰ ਦਿੱਤਾ। ਤੇ ਕਿੰਨੀਆਂ ਹੀ ਉਦਾਹਰਣਾਂ ਦੇ ਕੇ ਭਗਤ ਜੀ ਨੇ ਸਮਝਾਇਆ ਕਿ ਉਹ ਪਰਮਾਤਮਾ ਕਿਸੇ ਦਾ ਗੁਣ ਔਗਣ ਨਹੀਂ ਵਿਚਾਰਦੇ, ਕੋਈ ਉਹਨਾਂ ਦੀ ਸ਼ਰਨ ਵਿੱਚ ਆ ਜਾਵੇ ਤੇ ਉਸੇ ਵੇਲੇ ਪਰਮਾਤਮਾ ਉਹਨਾਂ ਦਾ ਸਾਰਾ ਕੁਝ ਭੁਲਾ ਕੇ ਉਹਨਾਂ ਨੂੰ ਗਲ ਨਾਲ ਲਾ ਲੈਂਦੇ ਨੇ, ਉਹਨਾਂ ਦੀ ਬੜੀ ਮਹਾਨ ਗਤੀ ਕਰ ਦਿੰਦੇ ਹਨ। ਹੁਣ ਅਜਾਮਲ ਕੌਣ ਸੀ? ਇੱਕ ਬ੍ਰਾਹਮਣ ਸੀ ਇਹ। ਇਸ ਦਾ ਪਿਤਾ ਇੱਕ ਰਾਜ ਪੰਡਿਤ ਸੀ ਜੋ ਰਾਜੇ ਦੀ ਸਭਾ ਦੇ ਵਿੱਚ ਕਥਾ ਕਰਿਆ ਕਰਦਾ ਸੀ। ਉਸਨੇ ਅਜਾਮਲ ਨੂੰ ਵਿੱਦਿਆ ਪੜ੍ਹਨ ਵਾਸਤੇ ਸ਼ਹਿਰ ਦੇ ਇੱਕ ਵਿਦਵਾਨ ਪੰਡਿਤ ਕੋਲ ਭੇਜਣਾ ਸ਼ੁਰੂ ਕੀਤਾ ਤੇ ਉਹ ਜਿਹੜੇ ਉਸ ਨੂੰ ਪੜ੍ਹਾਉਂਦੇ ਸੀ ਉਹ ਸਾਧੂ ਹੀ ਸੀ, ਤੇ ਉਹਨਾਂ ਨੇ ਬਹੁਤ ਚੰਗੀ ਸਿੱਖਿਆ ਦਿੱਤੀ ਅਜਾਮਲ ਨੂੰ, ਸਾਰੇ ਸ਼ਾਸਤਰਾਂ ਦਾ, ਵੇਦਾਂ ਦਾ ਗਿਆਨ ਕਰਵਾ ਦਿੱਤਾ। ਤੇ ਰਸਤੇ ਦੇ ਵਿੱਚ ਇੱਕ ਬਾਜ਼ਾਰ ਪੈਂਦਾ ਸੀ। ਅੱਗੇ ਇਸ ਤਰ੍ਹਾਂ ਹੁੰਦਾ ਸੀ, ਜਿਹੜੇ ਜਿਹੜੀਆਂ ਵੇਸਵਾਵਾਂ ਹੁੰਦੀਆਂ ਸੀ, ਆਪਣਾ ਤਨ ਵੇਚਦੀਆਂ ਸੀ, ਇਹਨਾਂ ਦਾ ਵੱਖਰਾ ਬਾਜ਼ਾਰ ਕਰ ਦਿੱਤਾ ਜਾਂਦਾ ਸੀ ਕਿ ਇੱਧਰ ਪਤਾ ਲੱਗ ਜੇ ਲੋਕਾਂ ਨੂੰ ਕਿ ਇਹ ਮਾੜੀ ਥਾਂ ਹੈ, ਇੱਥੇ ਨਹੀਂ ਆਉਣਾ। ਤਾਂ ਅਜਾਮਲ ਦੇ ਜਿਹੜਾ ਵਿੱਦਿਆ ਗੁਰੂ ਸੀ ਉਸਨੇ ਕਿਹਾ ਕਿ ਪੁੱਤਰ, ਤੂੰ ਸ਼ਹਿਰ ਦੇ ਵੱਲ ਦੀ ਨਾ ਕਦੇ ਵੀ ਆਈ ਤੇ ਨਾ ਹੀ ਉੱਧਰ ਦੀ ਕਦੇ ਜਾਈ, ਤੇ ਬਾਹਰ ਵਾਰ ਦੀ ਆਇਆ ਕਰ। ਅਜਾਮਲ ਨੂੰ ਤਿੰਨ ਚਾਰ ਮੀਲ ਦਾ ਇਸ ਤਰ੍ਹਾਂ ਹੋਰ ਰਸਤਾ ਵਲ ਕੇ ਆਉਣਾ ਪੈਂਦਾ ਸੀ। ਤੇ ਕੁਝ ਸਮੇਂ ਬਾਅਦ ਇਸ ਦਾ ਪਿਤਾ ਚੜ੍ਹਾਈ ਕਰ ਗਿਆ। ਰਾਜੇ ਨੇ ਇਹਨੂੰ ਆਪਣੀ ਸਭਾ ਵਿੱਚ ਕਥਾ ਕਰਨ ਲਈ ਰੱਖ ਲਿਆ ਕਿਉਂਕਿ ਬਹੁਤ ਵਿਦਵਾਨ ਹੋ ਚੁੱਕਿਆ ਸੀ। ਇਹ ਕਥਾ ਵੀ ਕਰਿਆ ਕਰੇ ਤੇ ਨਾਲ ਵਿੱਦਿਆ ਵੀ ਪੜ੍ਹਨ ਜਾਇਆ ਕਰੇ। ਇਸ ਤਰ੍ਹਾਂ ਅਜਾਮਲ ਨੌਜਵਾਨ ਹੋ ਗਿਆ। ਇਹਦੇ ਮਨ ਦੇ ਵਿੱਚ ਖਿਆਲ ਆਇਆ ਕਿ ਮੇਰਾ ਗੁਰੂ ਮੈਨੂੰ ਵੇਸਵਾ ਦੇ ਬਾਜ਼ਾਰ ਵਿੱਚੋਂ ਦੀ ਲੰਘਣ ਤੋਂ ਰੋਕਦਾ ਰਹਿੰਦਾ ਹੈ, ਜਿਸ ਕਰਕੇ ਮੈਨੂੰ ਤਿੰਨ ਚਾਰ ਮੀਲ ਦਾ ਹੋਰ ਸਫ਼ਰ ਕਰਨਾ ਪੈ ਜਾਂਦਾ ਹੈ।
ਤੇ ਹੁਣ ਮੈਂ ਇੰਨੀ ਤਾਂ ਵਿੱਦਿਆ ਪੜ੍ਹ ਚੁੱਕਿਆ, ਮੈਨੂੰ ਪਤਾ ਨਾ ਕੀ ਚੰਗਾ ਕੀ ਮਾੜਾ, ਤੇ ਮੈਂ ਕਿਉਂ ਕਿਉਂ ਨਾ ਬਾਜ਼ਾਰ ਵਿੱਚ ਦੀ ਲੰਘਾਂ, ਮੇਰੇ ਤੇ ਹੁਣ ਕੀ ਅਸਰ ਪਊਗਾ ਕਿਸੇ ਚੀਜ਼ ਦਾ, ਤੇ ਗੁਰੂ ਦੀ ਇਹ ਗੱਲ ਠੀਕ ਨਹੀਂ ਹੈ, ਨਾਲੇ ਮੈਂ ਤਾਂ ਇੰਨਾ ਵਿਦਵਾਨ ਹੋ ਚੁੱਕਿਆ, ਮੈਨੂੰ ਵਿਕਾਰ ਆ ਹੀ ਨਹੀਂ ਸਕਦੇ। ਇਸ ਤਰ੍ਹਾਂ ਇਹ ਵਿਚਾਰ ਕਰਕੇ ਵੇਸਵਾਵਾਂ ਦੇ ਬਾਜ਼ਾਰ ਵਿੱਚ ਦੀ ਲੰਘ ਗਿਆ। ਤੇ ਇੱਕ ਵੇਸਵਾ ਨੇ ਇਸ ਦੀ ਜਵਾਨੀ ਨੂੰ ਦੇਖ ਕੇ ਜਦੋਂ ਬੜੇ ਹਾਵ ਭਾਵ ਦਿਖਾਏ ਤਾਂ ਇਹ ਉਸ ਦੇ ਰੂਪ ਦੇ ਉੱਤੇ ਮੋਹਿਤ ਹੋ ਗਿਆ। ਇਸੇ ਕਰਕੇ ਹੁਣ ਬਾਰ-ਬਾਰ ਆਪਾਂ ਨੂੰ ਸਮਝਾਇਆ ਜਾਂਦਾ ਕਿ ਮਾੜੀ ਸੰਗਤ ਆਪਾਂ ਨੂੰ ਬਿਲਕੁਲ ਥੱਲੇ ਡੇਗ ਦਿੰਦੀ ਹੈ, ਹਮੇਸ਼ਾ ਚੰਗੀ ਸੰਗਤ ਕਰਨੀ ਚਾਹੀਦੀ ਹੈ। ਬੰਦਾ ਕਿੰਨਾ ਵੀ ਆਪਣੇ ਆਪ ਤੇ ਕੌਨਫੀਡੈਂਸ ਰੱਖੇ ਪਰ ਉਹ ਤਿਲਕ ਜਾਂਦਾ ਹੈ। ਤੇ ਇਸ ਤਰ੍ਹਾਂ ਇਹ ਜਦੋਂ ਰਾਜੇ ਦੇ ਮਹਿਲਾਂ ਦੇ ਵਿੱਚ ਕਥਾ ਕਰਨ ਗਿਆ ਤਾਂ ਉੱਥੇ ਇੰਨੇ ਚਿਰ ਨੂੰ ਉਹ ਜਿਹੜੀ ਗਾਉਣ ਵਾਲੀ ਵੇਸਵਾ ਸੀ ਉਹ ਵੀ ਰਾਜੇ ਦੀ ਸਭਾ ਦੇ ਵਿੱਚ ਆ ਗਈ। ਅਜਾਮਲ ਉਸਦੇ ਰੂਪ ਨੂੰ ਵੇਖ ਕੇ, ਉਸਦੀਆਂ ਅਦਾਵਾਂ ਨੂੰ ਵੇਖ ਕੇ, ਉਸਦੇ ਨਾਚ ਨੂੰ ਵੇਖ ਕੇ ਬਹੁਤ ਹੀ ਲੁਭਾਏਮਾਨ ਹੋ ਗਿਆ ਤੇ ਬਾਰ-ਬਾਰ ਉਹਦੇ ਕੋਲ ਜਾਣ ਲੱਗ ਪਿਆ। ਹਰ ਰੋਜ਼ ਹੀ ਜਾਂਦਾ ਸੀ, ਆਪਣਾ ਸਾਰਾ ਧਨ ਵਗੈਰਾ ਉੱਥੇ ਬਰਬਾਦ ਕਰਨ ਲੱਗ ਪਿਆ। ਪਹਿਲਾਂ ਜਿੱਥੇ ਬੰਦਗੀ ਕਰਦਾ ਸੀ, ਸ਼ਾਸਤਰਾਂ ਨੂੰ ਪੜ੍ਹਦਾ ਸੀ, ਹੁਣ ਉੱਧਰੋਂ ਧਿਆਨ ਇਹਦਾ ਹਟ ਗਿਆ। ਰਾਜੇ ਨੇ ਇਸ ਨੂੰ ਭ੍ਰਿਸ਼ਟਿਆ ਹੋਇਆ ਜਾਣ ਕੇ ਆਪਣੇ ਨਗਰ ਦੇ ਵਿੱਚੋਂ ਕੱਢ ਦਿੱਤਾ। ਫਿਰ ਇਸ ਨੇ ਉਸ ਵੇਸਵਾ ਨਾਲ ਵੀ ਵਿਆਹ ਕਰ ਲਿਆ ਤੇ ਉਸ ਦੇ ਨਾਲ ਜੰਗਲ ਦੇ ਵਿੱਚ ਕੁੱਲੀ ਪਾ ਕੇ ਰਹਿਣ ਲੱਗਿਆ। ਇਸ ਦੇ ਘਰ ਛੇ ਪੁੱਤਰਾਂ ਨੇ ਜਨਮ ਲਿਆ। ਉਹਨਾਂ ਨੂੰ ਹੁਣ ਖਵਾਉਣ ਪਿਆਉਣ ਵਾਸਤੇ ਇਹਦੇ ਕੋਲ ਕੁਛ ਵੀ ਨਹੀਂ ਸੀ। ਹੁਣ ਜੰਗਲ 'ਚ ਕਿਹੜਾ ਕਿਸੇ ਨੇ ਕਿਸੇ ਤੋਂ ਵਿੱਦਿਆ ਸਿੱਖਣ ਆਉਣਾ ਸੀ। ਜੋ ਸਾਰੀ ਇਹਦੀ ਵਿੱਦਿਆ ਸੀ ਵੈਸੇ ਵੀ ਉਹ ਸਾਰੀ ਇਹਨੇ ਭੁੱਲ ਭੁਲਾ ਗਈ ਸੀ, ਕਿਉਂਕਿ ਮਾੜੀ ਕੰਪਨੀ ਸੀ। ਤੇ ਇਸ ਨੇ ਜੰਗਲ ਦੇ ਵਿੱਚ ਪੰਛੀਆਂ ਦਾ ਸ਼ਿਕਾਰ ਕਰਕੇ ਲਿਆਉਣਾ ਸ਼ੁਰੂ ਕੀਤਾ। ਸਾਰਾ ਪਰਿਵਾਰ ਉਹੀ ਕੁਛ ਖਾਂਦਾ ਸੀ ਤੇ ਇਸ ਤਰ੍ਹਾਂ ਬਹੁਤ ਦੁਖੀ ਹੋਇਆ ਰਹਿੰਦਾ ਸੀ, ਕਿਉਂਕਿ ਆਤਮਾ ਤਾਂ ਅੰਦਰੋਂ ਦੁਖੀ ਕਰਦੀ ਹੈ ਨਾ ਕਿ ਤੂੰ ਗਲਤ ਕੰਮ ਕਰ ਰਿਹਾ ਹੈ। ਕਿੱਥੇ ਐਡਾ ਵੱਡਾ ਇਹ ਪੰਡਿਤ ਤੇ ਇੰਨੇ ਸ਼ਾਸਤਰਾਂ ਦਾ ਗਿਆਤਾ ਤੇ ਰਾਜੇ ਦੀ ਸਭਾ ਦੇ ਵਿੱਚ ਕਥਾ ਕਰਦਾ ਸੀ, ਚੰਗਾ ਭਲਾ ਇਹਦਾ ਆਰ ਪਰਿਵਾਰ ਸੀ, ਤੇ ਕਿੱਥੇ ਇਹ ਹੁਣ ਵੇਸਵਾ ਦੀ ਸੰਗਤ ਕਰਕੇ ਜੰਗਲ ਦੇ ਵਿੱਚ ਕੁੱਲੀ ਪਾ ਕੇ ਰਹਿੰਦਾ, ਕੋਈ ਗੁਜ਼ਾਰੇ ਦਾ ਸਾਧਨ ਨਹੀਂ, ਤੇ ਪਾਪ ਕਰਨ ਲੱਗ ਪਿਆ। ਪੰਛੀਆਂ ਨੂੰ ਮਾਰ ਮਾਰ ਕੇ ਉਹਨਾਂ ਨੂੰ ਆਪ ਵੀ ਖਾਂਦਾ, ਬੱਚਿਆਂ ਨੂੰ ਖਵਾਉਂਦਾ ਤੇ ਉਹਨਾਂ ਨੂੰ ਵੇਚ ਕੇ ਥੋੜ੍ਹਾ ਬਹੁਤ ਜੋ ਪੈਸਾ ਆਉਂਦਾ ਉਹਦੇ ਨਾਲ ਆਪਣਾ ਘਰ ਚਲਾਉਂਦਾ ਸੀ। ਬਹੁਤ ਦੁਖੀ ਰਹਿੰਦਾ ਸੀ। ਇੱਕ ਦਿਨ ਇਸ ਦੇ ਘਰ ਇੱਕ ਉਹ ਸਾਧੂ ਆ ਗਿਆ, ਉਹੀ ਸਾਧੂ ਜਿਹੜਾ ਇਸਦਾ ਪਹਿਲਾਂ ਇਹਦਾ ਗੁਰੂ ਸੀ। ਤੇ ਕਿਉਂਕਿ ਸਾਧੂ ਦੀ ਵੀ ਇਹ ਗੁਰੂ ਦੀ ਇਹ ਇਹ ਸੁਭਾਅ ਹੁੰਦਾ, ਬਿਰਦ ਹੁੰਦਾ ਕਿ ਉਹਨੇ ਜ਼ਰੂਰ ਆਪਣੇ ਸ਼ਿਸ਼ ਨੂੰ ਸੰਭਾਲਣਾ ਹੁੰਦਾ ਹੈ। ਤੇ ਅਜਾਮਲ ਬਹੁਤ ਹੀ ਦੁਖੀ ਹੋਇਆ ਹੋਇਆ ਸੀ, ਘਰ 'ਚ ਰੋਜ਼ ਲੜਾਈ ਹੁੰਦੀ ਹੁੰਦੀ ਸੀ, ਪਰ ਦੁਖੀ ਹੋਏ ਹੋਏ ਸੀ। ਇਹਦੀ ਪਤਨੀ ਵੇਸਵਾ ਨੇ ਫਿਰ ਉਹ ਸਾਧੂ ਨੂੰ ਬੈਠਣ ਵਾਸਤੇ ਆਸਣ ਦਿੱਤਾ। ਉੱਥੇ ਅਜਾਮਲ ਨੇ ਨੇ ਵੀ ਕਿਹਾ ਕਿ ਸਾਰੀ ਉਮਰ ਮੈਂ ਤਾਂ ਪਾਪ ਕਰਮ ਹੀ ਕੀਤੇ ਹਨ। ਤੇ ਫਿਰ ਉਹ ਉਹਨਾਂ ਦੇ ਆਪਣੇ ਗੁਰੂ ਨੂੰ ਪਛਾਣ ਕੇ ਉਹਦੇ ਚਰਨੀ ਪੈ ਕੇ ਰੋਣ ਲੱਗ ਪਿਆ ਤੇ ਕਹਿੰਦਾ ਹੁਣ ਤਾਂ ਜੀ ਕਰਦਾ ਮੈਂ ਆਤਮ ਹੱਤਿਆ ਕਰ ਲਵਾਂ। ਪਰ ਸਾਧੂ ਬੜੇ ਕਿਰਪਾਲੂ ਹੁੰਦੇ ਹਨ ਤੇ ਇਸ ਕਰਕੇ ਉਹ ਜਦੋਂ ਰੋ ਰੋ ਕੇ ਬੇਨਤੀਆਂ ਕਰਨ ਲੱਗਿਆ ਕਿ ਮੈਨੂੰ ਤੁਸੀਂ ਬਚਾ ਲਓ, ਮੈਂ ਸਾਰੀ ਜ਼ਿੰਦਗੀ ਮਾੜੇ ਕਰਮ ਕੀਤੇ ਹਨ, ਤੁਸੀਂ ਕਿਰਪਾ ਕਰਕੇ ਮੇਰਾ ਉਧਾਰ ਕਰੋ। ਉਸ ਮਹਾਂਪੁਰਖ ਨੇ ਸੋਚਿਆ ਕਿ ਉਸ ਤਰ੍ਹਾਂ ਤਾਂ ਇਹਦੇ ਕੋਲੋਂ ਹੁਣ ਨਾਮ ਨਹੀਂ ਜਪਿਆ ਜਾਣਾ, ਇਹਨੂੰ ਕੋਈ ਜੁਗਤੀ ਦੱਸਦੇ ਹਾਂ। ਤੇ ਉਹਨਾਂ ਨੇ ਕਿਹਾ ਕਿ ਤੇਰੇ ਘਰ ਛੇ ਬੱਚੇ ਹੋ ਚੁੱਕੇ ਹਨ ਤੇ ਹੁਣ ਤੇਰੇ ਘਰ ਸੱਤਵਾਂ ਪੁੱਤਰ ਵੀ ਆਊਗਾ, ਉਸ ਦਾ ਨਾਮ ਤੂੰ ਨਾਰਾਇਣ ਰੱਖੀ। ਅੱਗੇ ਲੋਕੀ ਤਾਂ ਹੀ ਪਰਮੇਸ਼ਰ ਦੇ ਨਾਮ ਤੇ ਆਪਣੇ ਬੱਚਿਆਂ ਦੇ ਨਾਮ ਰੱਖਦੇ ਹੁੰਦੇ ਸੀ ਕਿ ਮੂੰਹ ਪਵਿੱਤਰ ਹੋ ਜਾਂਦਾ ਸੀ ਘੱਟੋ ਘੱਟ ਜਦੋਂ ਬੱਚੇ ਦਾ ਨਾਮ ਉਹ ਲੈਂਦੇ ਸੀ। ਹੁਣ ਅੱਜ ਕੱਲ੍ਹ ਚਿੰਟੂ ਮਿੰਟੂ ਵਗੈਰਾ ਪਤਾ ਹੀ ਨਹੀਂ ਲੱਗਦਾ ਇਹਦਾ ਅਰਥ ਕੀ ਹੈ ਇਹਨਾਂ ਨਾਵਾਂ ਦਾ। ਸੋ ਉਸਨੇ ਫਿਰ ਕਹਿਣਾ ਮੰਨ ਲਿਆ ਸਾਧੂ ਦਾ ਤੇ ਸਾਧੂ ਕਹਿੰਦੇ ਪਰਮੇਸ਼ਰ ਭਲਾ ਕਰੇਗਾ ਤੇ ਤੂੰ ਉਹ ਬਖਸ਼ਣ ਬਖਸ਼ਣਹਾਰ ਹਨ ਪਰਮੇਸ਼ਰ, ਬਸ ਤੂੰ ਉਹਦਾ ਨਾਮ ਨਾਰਾਇਣ ਰੱਖ ਦੇ। ਇਸ ਤਰ੍ਹਾਂ ਕਹਿ ਕੇ ਉਹ ਸਾਧੂ ਤਾਂ ਚਲੇ ਗਏ। ਇਹਦੇ ਘਰ ਫਿਰ ਇੱਕ ਸੱਤਵਾਂ ਪੁੱਤਰ ਪੈਦਾ ਹੋਇਆ ਤੇ ਇਸ ਦਾ ਨਾਮ ਉਸਨੇ ਨਾਰਾਇਣ ਰੱਖਿਆ। ਉਹ ਇੰਨਾ ਪਿਆਰਾ ਲੱਗਦਾ ਸੀ ਇਸ ਨੂੰ, ਸਾਰਾ ਦਿਨ ਨਾਰਾਇਣ ਨਾਰਾਇਣ ਹੀ ਕਰਦਾ ਰਹਿੰਦਾ। ਉੱਧਰੋਂ ਇਹਦਾ ਅੰਤ ਸਮਾਂ ਆ ਗਿਆ ਤੇ ਡਰਾਉਣੇ ਡਰਾਉਣੇ ਜਮ ਆ ਗਏ ਇਸ ਨੂੰ ਲੈਣ ਵਾਸਤੇ, ਕਿਉਂਕਿ ਮਾੜੇ ਕੰਮ ਕਰਨ ਵਾਲਿਆਂ ਨੂੰ ਤਾਂ ਜਮਦੂਤ ਹੀ ਲੈ ਕੇ ਜਾਂਦੇ ਹਨ, ਕੁੱਟਦੇ ਮਾਰਦੇ ਲਿਜਾਂਦੇ ਹਨ। ਇਹਨੇ ਡਰ ਕੇ ਘਗਿਆ ਕੇ ਆਪਣੇ ਪੁੱਤਰ ਨੂੰ ਆਵਾਜ਼ ਮਾਰੀ, ਨਾਰਾਇਣ ਨਾਰਾਇਣ। ਤਾਂ ਪਰ ਜਦੋਂ ਇਹ ਨਾਰਾਇਣ ਕਹੇ ਤਾਂ ਜਮਾਂ ਨੂੰ ਹੁਕਮ ਹੈ ਕਿ ਜਿਹੜਾ ਕੋਈ ਪਰਮੇਸ਼ਰ ਦਾ ਨਾਮ ਲਵੇ ਉਹਦੇ ਨੇੜੇ ਨਹੀਂ ਜਾਣਾ, ਤਾਂ ਜਮ ਇਹਦੇ ਕੋਲ ਨਾ ਆਉਣ ਡਰਦੇ ਤੇ ਦੂਰੋਂ ਖੜੇ ਇਹਨੂੰ ਡਰਾਈ ਜਾਣ। ਤਾਂ ਫਿਰ ਅੰਤਰਜਾਮੀ ਪਰਮੇਸ਼ਰ ਨੇ ਜਾਣ ਲਿਆ ਕਿ ਚਾਹੇ ਪੁੱਤਰ ਦੇ ਬਹਾਨੇ ਹੀ ਜਮਾਂ ਤੋਂ ਡਰਦਾ ਹੋਇਆ ਹੀ ਮੇਰਾ ਨਾਮ ਪੁਕਾਰਦਾ, ਪਰ ਪੁਕਾਰਦਾ ਤਾਂ ਹੈ ਨਾ। ਸੋ ਇਸ ਤਰ੍ਹਾਂ ਭਗਵਾਨ ਨੇ ਅੰਤਮ ਸਾਹ ਦੇ ਵਿੱਚ ਇਸਨੇ ਨਾਰਾਇਣ ਦੀ ਜਦੋਂ ਪੁਕਾਰ ਲਾਈ, ਇਹਦਾ ਧਿਆਨ ਵੀ ਉੱਧਰ ਨੂੰ ਚਲਾ ਗਿਆ, ਕਿਉਂਕਿ ਇਸਨੇ ਪਿਛਲੇ ਜਨਮ ਦੇ ਵਿੱਚ ਨਾਰਾਇਣ ਦੀ ਬਹੁਤ ਭਗਤੀ ਕੀਤੀ ਸੀ। ਤੇ ਪ੍ਰਮਾਤਮਾ ਨੇ ਇਸ ਨੂੰ ਫਿਰ ਮੁਕਤ ਕਰ ਦਿੱਤਾ ਜਮਾਂ ਤੋਂ ਤੇ ਇਸ ਦੀ ਬਹੁਤ ਚੰਗੀ ਗਤੀ ਹੋਈ। ਸੋ ਇਸ ਤਰ੍ਹਾਂ ਨਾਮਦੇਵ ਜੀ ਸਮਝਾਉਂਦੇ ਹਨ ਕਿ ਪ੍ਰਮਾਤਮਾ ਦੇ ਨੇ ਦੇ ਜੋ ਨਾਮ ਜਪਣ ਵਾਲੇ ਹਨ ਨਾ, ਉਹ ਚਾਹੇ ਕਿੰਨੇ ਵੱਡੇ ਪਾਪੀ ਹੋਣ, ਉਹਨਾਂ ਦਾ ਵੀ ਉਧਾਰ ਹੋ ਜਾਂਦਾ ਹੈ। ਚਰਨ ਬਦਿਕ ਜਨ ਤੇਉ ਮੁਕਤ ਭਏ। ਹੁਣ ਅਗਲੇ ਤੁਕ ਦੇ ਵਿੱਚ ਫਰਮਾਉਂਦੇ ਹਨ ਕਿ ਜਿਹੜੇ ਬਦਿਕ ਸ਼ਿਕਾਰੀ ਨੇ ਦੁਆਪਰ ਯੁੱਗ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਦੇ ਚਰਨ ਕਮਲਾਂ ਦੇ ਵਿੱਚ ਤੀਰ ਮਾਰਿਆ ਸੀ ਨਾ, ਉਹ ਸ਼ਿਕਾਰੀ ਵੀ ਮੁਕਤੀ ਨੂੰ ਪ੍ਰਾਪਤ ਹੋ ਗਿਆ। ਇਹਦੀ ਕੀ ਸਾਖੀ ਹੈ ਕਿ ਜਿਸ ਵੇਲੇ ਛਪੰਜਾ ਕਰੋੜ ਯਾਦਵ, ਜਿਹੜੇ ਕਿ ਕ੍ਰਿਸ਼ਨ ਭਗਵਾਨ ਕ੍ਰਿਸ਼ਨ ਜੀ ਦਾ ਬਹੁਤ ਵੱਡਾ ਪਰਿਵਾਰ ਸੀ, ਤੇ ਉਹ ਦੁਆਪਰ ਯੁੱਗ ਦੇ ਵਿੱਚ ਉਮਰਾਂ ਵੀ ਬਹੁਤ ਲੰਬੀਆਂ ਹੁੰਦੀਆਂ ਸੀ, ਹਜ਼ਾਰਾਂ ਹਜ਼ਾਰਾਂ ਸਾਲਾਂ ਦੀਆਂ।
ਤੇ ਇਸ ਤਰ੍ਹਾਂ ਹੋਇਆ ਕਿ ਉਹਨਾਂ ਨੇ ਜਿਹੜੇ ਇਹਨਾਂ ਦੇ ਪੁੱਤਰ ਪੋਤਰੇ ਸੀ, ਕਿਉਂਕਿ ਕ੍ਰਿਸ਼ਨ ਜੀ ਸਾਧੂਆਂ ਦਾ ਬਹੁਤ ਆਦਰ ਕਰਦੇ ਸੀ, ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਚਰਨ ਧੋਂਦੇ ਸੀ, ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਹੁੰਦੇ ਸੀ। ਤਾਂ ਇਹ ਇਹਨਾਂ ਦਾ ਇੱਕ ਇੱਕ ਲੜਕਾ ਸੀ ਕ੍ਰਿਸ਼ਨ ਜੀ ਦਾ ਸੰਭ, ਉਹ ਉਸ ਦੀ ਇਸ ਤਰ੍ਹਾਂ ਦੀ ਮਸ ਟੀਨੇਜਰਸ ਜੇ ਸੀ ਸਾਰੇ, ਇਹਨਾਂ ਨੇ ਮਸਤੀ ਕਰਦਿਆਂ ਹੋਇਆ ਨਾ ਕਿ ਦੇਖੀਏ ਭਲਾ ਪਰਖੀਏ ਸਾਰੇ ਸੰਤ ਸੱਚਮੁੱਚ ਦੇ ਸੰਤ ਹਨ ਕਿ ਐਵੇਂ ਦਿਖਾਵਾ ਹੀ ਕਰ ਰਹੇ ਹਨ। ਤਾਂ ਇਹਨਾਂ ਨੇ ਉਹ ਉਹਦੇ ਸੰਭ ਦੇ ਪੇਟ ਦੇ ਉੱਤੇ ਇੱਕ ਬਾਟੀ ਜਿਹੀ ਬੰਨ੍ਹ ਦਿੱਤੀ ਤੇ ਉੱਪਰੋਂ ਦੀ ਕੱਪੜੇ ਲੇਡੀਜ਼ ਵਾਲੇ ਪਵਾਤੇ, ਕੁੜੀਆਂ ਵਾਲੇ, ਤੇ ਉਸਨੂੰ ਲਿਜਾ ਕੇ ਸਾਰੇ ਸੰਤਾਂ ਕੋਲੋਂ ਪੁੱਛਣ ਲੱਗੇ ਵਾਰੀ ਵਾਰੀ ਕਿ ਬਾਬਾ ਜੀ ਦੱਸੋ ਇਹਦੇ ਇਹਦੇ ਕੀ ਜੰਮੂਗਾ, ਇਹਦੇ ਘਰ ਬੇਟੀ ਹੋਊ ਕਿ ਬੇਟਾ ਹੋਊ, ਇਹ ਆਪ ਸੰਗਦੀ ਦੱਸਦੀ ਪੁੱਛਦੀ ਹੈ ਤੁਹਾਨੂੰ, ਤੁਸੀਂ ਦੱਸੋ। ਤਾਂ ਸਾਰੇ ਸੰਤ ਮੁਸਕਰਾ ਕੇ ਚੁੱਪ ਕਰ ਜਾਂਦੇ ਸੀ ਕਿ ਬੱਚਿਓ ਅੱਗੇ ਜਾਓ ਤੁਸੀਂ। ਤਾਂ ਉਹ ਉਹ ਸਾਰੇ ਕਹਿਣ ਲੱਗੇ ਤੁਸੀਂ ਸਾਰੇ ਪਖੰਡੀ ਹੋ, ਐਵੇਂ ਸਾਡੇ ਪਿਤਾ ਜੀ ਤੁਹਾਨੂੰ ਇੰਨਾ ਆਦਰ ਸਤਿਕਾਰ ਦਿੰਦੇ ਰਹਿੰਦੇ ਨੇ। ਤੇ ਚਲੋ ਬਾਕੀ ਤਾਂ ਸਾਰੇ ਸੰਤ ਜਨ ਸ਼ਾਂਤ ਸੁਭਾਅ ਦੇ ਸਨ, ਪਰ ਰਿਸ਼ੀ ਦੁਰਵਾਸਾ ਜੀ ਜਿਹੜੇ ਕਿ ਕ੍ਰਿਸ਼ਨ ਜੀ ਦੇ ਗੁਰੂ ਵੀ ਸੀ, ਤੇ ਉਹਨਾਂ ਨੂੰ ਤਾਂ ਬਹੁਤ ਛੇਤੀ ਗੁੱਸਾ ਚੜ੍ਹ ਜਾਂਦਾ ਸੀ, ਤਪੱਸਿਆ ਕਰ ਕਰਕੇ ਉਹਨਾਂ ਦਾ ਤਨ ਮਨ ਤਪਿਆ ਰਹਿੰਦਾ ਸੀ। ਉਹਨਾਂ ਕੋਲ ਵੀ ਜਾ ਕੇ ਇਹਨਾਂ ਨੇ ਇਹੀ ਪ੍ਰਸ਼ਨ ਕੀਤਾ ਤਾਂ ਉਹਨਾਂ ਨੇ ਦੋ ਵਾਰੀ ਤਾਂ ਇਹਨਾਂ ਨੂੰ ਮਨਾ ਕੀਤਾ ਕਿ ਸਾਧੂਆਂ ਨਾਲ ਮਸ਼ਕਰੀਆਂ ਕਰਨੀਆਂ ਚੰਗੀਆਂ ਨਹੀਂ ਹੁੰਦੀਆਂ, ਪਰ ਜਦੋਂ ਇਹ ਨਾ ਹਟੇ ਤਾਂ ਫਿਰ ਉਹ ਕਹਿੰਦੇ ਦੱਸਾਂ ਫਿਰ ਇਹਦੇ ਕੀ ਜੰਮੂਗਾ, ਇਹਦੇ ਉਹ ਜੰਮੂਗਾ ਜਿਹੜਾ ਤੁਹਾਡੀ ਕੁਲ ਦਾ ਨਾਸ਼ ਕਰ ਦੂਗਾ। ਫਿਰ ਸਾਰੇ ਡਰ ਗਏ ਤੇ ਆ ਕੇ ਕ੍ਰਿਸ਼ਨ ਜੀ ਨੂੰ ਦੱਸਿਆ ਤਾਂ ਉਹ ਕਹਿੰਦੇ ਵੀ ਸਾਧੂ ਦਾ ਬਚਨ ਅਟੱਲ ਹੈ। ਉਹ ਕਹਿੰਦੇ ਤੁਸੀਂ ਤਾਂ ਭਗਵਾਨ ਹੋ, ਅਸੀਂ ਤੁਹਾਡੇ ਬੱਚੇ ਹੈ, ਤੁਸੀਂ ਸਾਨੂੰ ਤਾਂ ਬਚਾਓ। ਉਹ ਭਗਵਾਨ ਜੀ ਕਹਿੰਦੇ ਅਸੀਂ ਵੀ ਨਹੀਂ ਕੱਟ ਸਕਦੇ ਸਾਧੂ ਦਾ ਬਚਨ, ਇਹ ਹੋ ਕੇ ਰਹੂਗਾ ਜੋ ਹੋਣਾ। ਤੇ ਕਿਉਂਕਿ ਇਸ ਦੇ ਵਿੱਚ ਮੈਂ ਵੀ ਆਉਂਦਾ, ਸਾਰੀ ਕੁਲ ਦਾ ਹੀ ਨਾਸ਼, ਉਹਨਾਂ ਨੇ ਕੁਲਾਂ ਦਾ ਨਾਸ਼ ਹੋ ਜਾਂਦਾ ਜਿਹੜਾ ਕੋਈ ਸਾਧੂ ਜਨਾਂ ਨਾਲ ਮਸ਼ਕਰੀ ਕਰਦਾ ਤੇ ਉਹਨਾਂ ਦਾ ਸਰਾਪ ਲੈ ਲੈਂਦਾ। ਤੇ ਉਸ ਵੇਲੇ ਕਹਿੰਦੇ ਛਪੰਜਾ ਕਰੋੜ ਸੀ ਜਾਦਵਾਂ ਦੀ ਸੰਖਿਆ, ਤੇ ਇਹ ਸਾਰੇ ਆਪਸ ਦੇ ਵਿੱਚ ਜੰਗ ਇਹਨਾਂ ਨੇ ਕੀਤੀ, ਸ਼ਰਾਬਾਂ ਪੀਤੀਆਂ। ਭਾਵੇਂ ਕ੍ਰਿਸ਼ਨ ਜੀ ਨੇ ਮਨਾ ਕੀਤਾ ਸੀ ਤੇ ਕਿਹਾ ਸੀ ਹੁਣ ਬਸ ਤੁਸੀਂ ਭਗਤੀ ਕਰੋ, ਇਹ ਜਿਹੜੀ ਇਹ ਬਾਟੀ ਜੀ ਬੰਨੀ ਹੋਈ ਹੈ ਇਸ ਨੂੰ ਘਸਾ ਘਸਾ ਕੇ ਘਸਾ ਘਸਾ ਕੇ ਇਹਨੂੰ ਸਮੁੰਦਰ ਦੇ ਵਿੱਚ ਵਹਾ ਦਿਓ। ਤਾਂ ਉਹਨਾਂ ਨੇ ਇਸ ਤਰ੍ਹਾਂ ਹੀ ਕੀਤਾ, ਪਰ ਇੱਕ ਛੋਟੀ ਜਿਹੀ ਜਿਹੜੀ ਜਿਹੜਾ ਟੁਕੜਾ ਸੀ ਨਾ ਛੋਟਾ ਜਿਹਾ, ਬੁੜਕ ਕੇ ਜਾ ਕੇ ਉਹ ਤਿੱਖੀ ਜਿਹੀ ਜਿਹੜੀ ਚੀਜ਼ ਸੀ, ਸੂਈ ਜਿਹੀ ਜਿਹੜੀ ਬਣ ਗਈ ਸੀ ਨਾ, ਉਹ ਜਾ ਕੇ ਸਮੁੰਦਰ ਦੇ ਵਿੱਚ ਡਿੱਗ ਪਈ ਸੀ। ਉਸ ਨੂੰ ਇੱਕ ਮੱਛੀ ਨੇ ਆਪਣੇ ਮੱਛੀ ਨੇ ਨਿਗਲ ਲਿਆ ਸੀ ਤੇ ਇੱਕ ਸ਼ਿਕਾਰੀ ਨੇ ਫਿਰ ਉਸ ਮੱਛੀ ਨੂੰ ਫੜ ਲਿਆ। ਉਹਦੇ ਵਿੱਚੋਂ ਉਹ ਜਿਹੜੀ ਸੂਈ ਵਰਗੀ ਤਿੱਖੀ ਚੀਜ਼ ਨਿਕਲੀ ਤਾਂ ਸ਼ਿਕਾਰੀ ਕਹਿੰਦਾ ਇਹ ਤਾਂ ਬਹੁਤ ਵਧੀਆ, ਮੈਂ ਆਪਣੇ ਤੀਰ ਦੇ ਅੱਗੇ ਲਗਾ ਲੈਂਦਾ ਤੇ ਜਦੋਂ ਮੈਂ ਸ਼ਿਕਾਰ ਕਰਿਆ ਕਰੂੰਗਾ ਨਾ ਤਾਂ ਇਹ ਫਟਾਫਟ ਜਾ ਕੇ ਇਹ ਖੁੱਭ ਜਾਇਆ ਕਰੂਗੀ, ਤਿੱਖੀ ਚੀਜ਼ ਹੈ। ਬਾਕੀ ਦੇ ਸਾਰੇ ਜਿਹੜੇ ਯਾਦਵ ਸੀ ਕ੍ਰਿਸ਼ਨ ਜੀ ਦਾ ਸਾਰਾ ਆਰ ਪਰਿਵਾਰ ਉਹ ਆਪਸ 'ਚ ਹੀ ਲੜਾਈਆਂ ਕਰ ਕਰਕੇ ਮਰ ਗਏ। ਕ੍ਰਿਸ਼ਨ ਜੀ ਇਕੱਲੇ ਹੀ ਉਦਾਸ ਜਿਹੇ ਹੋ ਕੇ ਇਕੱਲੇ ਹੀ ਪ੍ਰਭਾਸ ਤੀਰਥ, ਜਿਸਨੂੰ ਸੋਮ ਤੀਰਥ ਕਿਹਾ ਜਾਂਦਾ ਨਾ, ਉੱਥੇ ਜਾ ਕੇ ਲੰਮੇ ਪੈ ਗਏ, ਗੋਡੇ ਤੇ ਪੈਰ ਰੱਖ ਕੇ ਉਹ ਲੇਟ ਗਏ। ਸਾਰਾ ਉਹਨਾਂ ਦਾ ਆਰ ਪਰਿਵਾਰ ਖਤਮ ਹੋ ਚੁੱਕਿਆ ਸੀ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਪਦਮ ਸੀ। ਪਦਮ ਹੁੰਦਾ ਕਿ ਪਦਮ ਕਮਲ ਨੂੰ ਕਿਹਾ ਜਾਂਦਾ ਕਿ ਚਰਨਾਂ ਦੇ ਵਿੱਚ ਕਮਲ ਕਮਲ ਦਾ ਨਿਸ਼ਾਨ ਜਦੋਂ ਹੋਵੇ ਉਹ ਤਾਰੇ ਵਾਂਗੂ ਲਿਸ਼ਕਾਂ ਵੀ ਮਾਰਦਾ ਹੁੰਦਾ ਤੇ ਮਹਾਂਪੁਰਸ਼ਾਂ ਦੇ ਹੁੰਦਾ ਇਹ ਨਿਸ਼ਾਨ। ਤੇ ਉੱਧਰੋਂ ਇੱਕ ਜਿਹੜਾ ਸ਼ਿਕਾਰੀ ਸੀ, ਬੱਧਿਕ ਸ਼ਿਕਾਰੀ ਨੂੰ ਕਹਿੰਦੇ ਨੇ, ਉਹ ਕਿਸੇ ਸ਼ਿਕਾਰ ਦੀ ਭਾਲ ਦੇ ਵਿੱਚ ਜੰਗਲ ਦੇ ਵਿੱਚ ਫਿਰ ਰਿਹਾ ਸੀ ਤਾਂ ਉਸਨੂੰ ਕ੍ਰਿਸ਼ਨ ਜੀ ਦੇ ਚਰਨਾਂ ਦਾ ਲਿਸ਼ਕਦਾ ਹੋਇਆ ਪਦਮ ਦਿਸਿਆ ਦੂਰੋਂ। ਉਹਨੇ ਕਿਹਾ ਵੀ ਕ੍ਰਿਸ਼ਨ ਜੀ ਦਾ ਰੰਗ ਕਿਉਂਕਿ ਸਾਂਵਲਾ ਸੀ, ਕਾਲਾ ਰੰਗ ਸੀ ਤੇ ਉਹਨਾਂ ਦੇ ਚਰਨ ਦੇ ਵਿੱਚ ਪਦਮ ਲਿਸ਼ਕ ਰਿਹਾ ਸੀ ਤੇ ਉਹਨੇ ਦੂਰੋਂ ਦੇਖਿਆ ਕਿ ਇਹ ਦਰਖਤ ਦੇ ਥੱਲੇ ਨਾ ਕੋਈ ਹਿਰਨ ਬੈਠਾ ਤੇ ਕਾਲਾ ਹਿਰਨ ਬੈਠਾ ਤੇ ਉਸ ਹਿਰਨ ਦੇ ਦੀ ਅੱਖ ਚਮਕ ਰਹੀ ਹੈ। ਇਹ ਇਸਨੇ ਹਿਰਨ ਦੀ ਅੱਖ ਸਮਝ ਕੇ ਨਿਸ਼ਾਨਾ ਬੰਨ੍ਹ ਕੇ ਤੀਰ ਮਾਰ ਦਿੱਤਾ। ਉਹੀ ਜਿਹੜਾ ਜਿਹੜਾ ਸੂਈ ਵਰਗੇ ਵਰਗੀ ਚੀਜ਼ ਬਚੀ ਸੀ ਨਾ ਉਸ ਬਾਟੀ ਜੀ ਕੋਲੋਂ, ਤੇ ਉਹ ਉਹੀ ਇਹਨੇ ਬੰਨੀ ਹੋਈ ਸੀ ਤੀਰ ਦੇ ਨਾਲ, ਉਹ ਭਗਵਾਨ ਕ੍ਰਿਸ਼ਨ ਜੀ ਦੇ ਪੈਰਾਂ ਦੇ ਵਿੱਚ ਜਾ ਕੇ ਵੱਜੀ ਆ। ਜਦੋਂ ਸ਼ਿਕਾਰੀ ਨੇ ਉੱਥੇ ਜਾ ਕੇ ਦੇਖਿਆ ਤਾਂ ਦੇਖਿਆ ਕਿ ਇਹ ਤਾਂ ਭਗਵਾਨ ਕ੍ਰਿਸ਼ਨ ਜੀ ਹਨ ਤੇ ਉਹ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗ ਗਿਆ, ਕਹਿਣ ਲੱਗਿਆ ਮੈਥੋਂ ਬਹੁਤ ਵੱਡਾ ਅਨਰਥ ਹੋ ਗਿਆ ਹੈ, ਮੈਂ ਆਪ ਜੀ ਦੇ ਚਰਨਾਂ ਨੂੰ ਹਿਰਨ ਦੀ ਅੱਖ ਸਮਝ ਕੇ ਭੁਲੇਖੇ ਵਿੱਚ ਤੀਰ ਮਾਰ ਬੈਠਾ ਹਾਂ। ਤਾਂ ਕ੍ਰਿਸ਼ਨ ਜੀ ਨੇ ਉਸ ਨੂੰ ਆਪਣੇ ਗਲ ਨਾਲ ਲਾਇਆ ਤੇ ਕਿਹਾ ਕਿ ਇਸ ਤਰ੍ਹਾਂ ਹੀ ਹੋਣਾ ਸੀ, ਕਿਉਂਕਿ ਪਿਛਲੇ ਜਨਮ ਦੇ ਵਿੱਚ ਤ੍ਰੇਤੇ ਯੁੱਗ ਦੇ ਵਿੱਚ ਅਸੀਂ ਰਾਮਚੰਦਰ ਜੀ ਸੀ ਤੇ ਤੂੰ ਬਾਲੀ ਸੀ ਤੇ ਅਸੀਂ ਉਸ ਵੇਲੇ ਸੁਗਰੀਵ ਦੀ ਮਦਦ ਵਾਸਤੇ ਤੇਰੇ ਲੁੱਕ ਕੇ ਤੀਰ ਮਾਰਿਆ ਸੀ, ਕਿਉਂਕਿ ਤੂੰ ਦੇਵਤਿਆਂ ਕੋਲੋਂ ਕੋਲੋਂ ਵਰ ਲਿਆ ਹੋਇਆ ਸੀ ਕਿ ਜੋ ਵੀ ਤੇਰੇ ਨਾਲ ਜੰਗ ਕਰੇਗਾ ਉਸ ਦਾ ਅੱਧਾ ਬਲ, ਅੱਧੀ ਤਾਕਤ ਤੇਰੇ ਵਿੱਚ ਆ ਜਾਵੇਗੀ। ਇਸ ਤਰ੍ਹਾਂ ਅਸੀਂ ਲੁੱਕ ਕੇ ਤੇਰੇ ਤੀਰ ਮਾਰਿਆ ਸੀ ਤੇ ਉਸ ਵੇਲੇ ਤੂੰ ਇਹ ਸੰਕਲਪ ਕੀਤਾ ਹੋਇਆ ਕੀਤਾ ਸੀ ਮਰਨ ਲੱਗੇ ਕਿ ਜਿਸਨੇ ਮੇਰੇ ਤੀਰ ਮਾਰਿਆ ਨਾ ਲੁੱਕ ਕੇ, ਮੈਂ ਵੀ ਉਸਨੂੰ ਉਸੇ ਤਰ੍ਹਾਂ ਹੀ ਮਾਰਾਂ। ਇਸ ਸੰਕਲਪ ਕਰਕੇ ਤੈਨੂੰ ਹੁਣ ਬੱਧਿਕ ਦਾ, ਸ਼ਿਕਾਰੀ ਦਾ ਜਨਮ ਮਿਲਿਆ ਤੇ ਤੂੰ ਸਾਡੇ ਤੀਰ ਮਾਰ ਕੇ ਆਪਣਾ ਸੰਕਲਪ ਪੂਰਾ ਕੀਤਾ ਹੈ। ਸੋ ਤੂੰ ਘਬਰਾ ਨਾ, ਤੇਰਾ ਤਾਂ ਕੋਈ ਦੋਸ਼ ਨਹੀਂ ਹੈ। ਇਸ ਤਰ੍ਹਾਂ ਭਗਵਾਨ ਜੀ ਨੇ ਉਸ ਸ਼ਿਕਾਰੀ ਦੇ ਸਾਰੇ ਔਗਣ ਕੱਟ ਕੇ ਉਹਨੂੰ ਮੁਕਤ ਕਰ ਦਿੱਤਾ। ਤੇ ਭਗਤ ਨਾਮਦੇਵ ਜੀ ਉਹਦੀ ਐਗਜ਼ਾਮਪਲ ਦਿੰਦੇ ਨੇ ਕਿ ਚਰਨ ਬੱਧਿਕ ਜਨ ਤੇਊ ਮੁਕਤ ਭਏ, ਐਸਾ ਸ਼ਿਕਾਰੀ ਜਿਸਨੇ ਭਗਵਾਨ ਕ੍ਰਿਸ਼ਨ ਜੀ ਦੇ ਚਰਨਾਂ ਦੇ ਵਿੱਚ ਤੀਰ ਮਾਰ ਕੇ ਉਹਨਾਂ ਨੂੰ ਉਹਨਾਂ ਨੇ ਆਪਣਾ ਫਿਰ ਸਰੀਰ ਛੱਡ ਦਿੱਤਾ ਸੀ ਕ੍ਰਿਸ਼ਨ ਜੀ ਨੇ, ਇਹੋ ਜਿਹਾਂ ਨੂੰ ਵੀ ਮੁਕਤ ਕਰ ਦਿੱਤਾ ਪਰਮਾਤਮਾ ਨੇ। ਹਉ ਬਲ ਬਲ ਜਿਨ ਰਾਮ ਕਹੇ, ਇਸ ਕਰਕੇ ਮੈਂ ਤਾਂ ਉਹਨਾਂ ਤੋਂ ਬਲਿਹਾਰ ਬਲਿਹਾਰ ਕੁਰਬਾਨ ਜਾਂਦਾ ਹਾਂ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਕਹਿਣਾ ਕੀਤਾ ਹੈ। ਦਾਸੀ ਸੁਤ ਜਨ ਬਿਦਰ ਸੁਦਾਮਾ ਉਗਰਸੈਨ ਕੋ ਰਾਜ ਦੀਏ। ਦੇਖੋ ਕਿੰਨੀਆਂ ਉਦਾਹਰਨਾਂ ਦੇ ਰਹੇ ਹਨ, ਕਿਉਂਕਿ ਉਦਾਹਰਨ ਨਾਲ ਹੀ ਅਸੀਂ ਚੰਗੀ ਤਰ੍ਹਾਂ ਸਮਝ ਸਕਦੇ ਹਾਂ ਕੋਈ ਗੱਲ ਤੇ ਸਾਨੂੰ ਇਨਸੈਂਟਿਵ ਮਿਲਦਾ ਹੈ ਇਸ ਚੀਜ਼ ਦਾ। ਦਾਸੀ ਸੁਤ ਟਹਿਲਣ ਦਾ ਪੁੱਤਰ, ਕਿ ਭਾਵ ਨਾਰਦ ਮੁਨੀ ਵੀ ਤੇ ਉਧਰੋਂ ਦਾਸੀ ਦਾ ਪੁੱਤਰ ਜੋ ਬਿਦਰ ਜਨ ਸੀ ਤੇ ਸੁਦਾਮਾ ਭਗਤ ਸੀ। ਇਹ ਆਪਾਂ ਨੂੰ ਥੋੜ੍ਹਾ ਜਿਹਾ ਸਮਝੀਏ ਕਿ ਕੌਣ ਕੌਣ ਸੀ। ਜਿਸ ਤਰ੍ਹਾਂ ਨਾਰਦ ਮੁਨੀ ਪਿਛਲੇ ਜਨਮ ਦੇ ਵਿੱਚ ਇੱਕ ਦਾਸੀ ਦਾ ਪੁੱਤਰ ਸੀ ਤੇ ਉਹ ਸੰਤਾਂ ਦੀ ਸੰਗਤ ਕਰਿਆ ਕਰਦਾ ਸੀ। ਇਸ ਨੇ ਮਹਾਤਮਾ ਨੂੰ ਕਿਹਾ ਕਿ ਤੁਸੀਂ ਮੈਨੂੰ ਆਪਣੇ ਨਾਲ ਰੱਖ ਲਓ, ਤਾਂ ਮਹਾਤਮਾ ਨੇ ਕਿਹਾ ਕਿ ਤੇਰੀ ਮਾਂ ਬਹੁਤ ਬਿਰਧ ਹੈ, ਜਿੰਨਾ ਚਿਰ ਉਸਦਾ ਸਰੀਰ ਹੈ ਨਾ ਓਨਾ ਚਿਰ ਉਸ ਦੀ ਸੇਵਾ ਟਹਿਲ ਕਰਨੀ ਤੇਰਾ ਧਰਮ ਹੈ, ਬਾਅਦ ਵਿੱਚ ਤੂੰ ਸਾਡੇ ਕੋਲੇ ਆ ਜਾਵੀਂ। ਨਾਰਦ ਮੁਨੀ ਆਪਣੀ ਮਾਂ ਦੀ ਸੇਵਾ ਤਾਂ ਕਰਨ ਲੱਗ ਪਿਆ, ਪਰ ਨਾਲ ਹੀ ਹਮੇਸ਼ਾ ਇਹ ਸੋਚਦਾ ਰਿਹਾ ਕਰੇ ਕਿ ਜੇ ਮੇਰੀ ਮਾਂ ਮਰ ਜਾਵੇ ਤਾਂ ਬਹੁਤ ਚੰਗਾ ਹੋਵੇ, ਮੇਰਾ ਮੇਰਾ ਛੁਟਕਾਰਾ ਹੋਵੇ ਤੇ ਮੈਂ ਸੰਤਾਂ ਕੋਲੇ ਜਾਵਾਂ। ਕੁਝ ਸਮੇਂ ਬਾਅਦ ਉਸਦੀ ਮਾਂ ਮਰ ਗਈ ਤੇ ਫਿਰ ਸੰਤਾਂ ਦੇ ਨਾਲ ਰਲ ਗਿਆ। ਉਹਨਾਂ ਦੀ ਸੰਗਤ ਕਰਦਿਆਂ ਕਰਦਿਆਂ ਇੱਕ ਦਿਨ ਇਹਨੂੰ ਫੁਰਨਾ ਫੁਰਿਆ ਕਿ ਬ੍ਰਹਮਾ ਸਭ ਨਾਲੋਂ ਵੱਡਾ ਹੈ ਤੇ ਮੈਂ ਬ੍ਰਹਮਾ ਦਾ ਪੁੱਤਰ ਬਣ ਜਾਵਾਂ। ਇਸ ਭਾਵਨਾ ਨੂੰ ਲੈ ਕੇ ਹੀ ਸੰਗਤ ਕਰਦਾ ਰਿਹਾ। ਫਿਰ ਅਗਲੇ ਜਨਮ ਦੇ ਵਿੱਚ ਬ੍ਰਹਮਾ ਦਾ ਪੁੱਤਰ ਨਾਰਦ ਮੁਨੀ ਬਣਿਆ। ਇਸ ਤਰ੍ਹਾਂ ਇਹ ਦਾਸੀ ਦਾ ਪੁੱਤਰ ਹੋਣ ਕਰਕੇ ਤੇ ਸੰਤਾਂ ਦੀ ਸੰਗਤ ਕਰਨ ਕਰਕੇ ਬ੍ਰਹਮਾ ਦਾ ਪੁੱਤਰ ਬਣਿਆ ਸੀ। ਦਾਸੀ ਸੁਤ ਫਿਰ ਜਨ ਬਿਦਰ। ਹੁਣ ਬਿਦਰ ਭਗਤ ਕੌਣ ਸੀ? ਇੱਕ ਰਾਜਾ ਹੋਇਆ ਇੰਡੀਆ ਦਾ ਵਿਚਿੱਤਰ ਵੀਰ, ਉਸ ਦੀ ਦਾਸੀ ਸੀ ਸੁਦੇਸ਼ਨਾ। ਉਸ ਦੇ ਪੇਟ ਤੋਂ ਵਿਆਸ, ਰਿਸ਼ੀ ਵਿਆਸ ਦਾ ਪੁੱਤਰ ਬਿਦਰ ਭਗਤ ਹੋਇਆ। ਇਹ ਬਹੁਤ ਗੁਣੀ ਸੀ, ਨੀਤੀਵੇਤਾ ਸੀ, ਈਸ਼ਵਰ ਭਗਤ ਸੀ, ਸੱਚ ਬੋਲਣ ਵਾਲਾ ਸੀ। ਜਿਸ ਵੇਲੇ ਭਗਵਾਨ ਕ੍ਰਿਸ਼ਨ ਜੀ ਨੇ ਪਾਂਡਵਾਂ ਨੂੰ ਪੰਜ ਪਿੰਡ ਦਿਵਾਉਣ ਵਾਸਤੇ ਦੁਰਯੋਧਨ ਨੂੰ ਮਿਲਣ ਵਾਸਤੇ ਆਏ ਤੇ ਦੁਰਯੋਧਨ ਨੇ ਸੋਚਿਆ ਕਿ ਜੇ ਮੈਂ ਕ੍ਰਿਸ਼ਨ ਜੀ ਦੇ ਆਉਣ ਤੇ ਖੜਾ ਹੋ ਗਿਆ ਤਾਂ ਲੋਕੀ ਕਹਿਣਗੇ ਕਿ ਇਹ ਛੋਟਾ ਹੈ ਦੁਰਯੋਧਨ, ਕਿਉਂਕਿ ਬੜਾ ਹੰਕਾਰੀ ਸੀ ਦੁਰਯੋਧਨ। ਕਹਿੰਦਾ ਜੇ ਮੈਂ ਨਾ ਖੜਾ ਹੋਇਆ ਤਾਂ ਫਿਰ ਸਾਰੇ ਕਹਿਣਗੇ ਕਿ ਇਹਨੂੰ ਅਕਲ ਨਹੀਂ ਹੈ, ਇਹਨੇ ਕ੍ਰਿਸ਼ਨ ਜੀ ਦੀ ਨਿਰਾਦਰੀ ਕੀਤੀ, ਕਿਉਂਕਿ ਕੋ- ਕੋਈ ਵੀ ਵੱਡਾ ਆਉਂਦਾ ਤਾਂ ਆਪਾਂ ਖੜੇ ਹੋ ਜਾਂਦੇ ਹਾਂ ਨਾ। ਤੇ ਦੁਰਯੋਧਨ ਦੇ ਮਨ ਵਿੱਚ ਖੋਟ ਸੀ, ਉਹ ਕਹਿੰਦਾ ਕਿ ਇਸ ਤੋਂ ਚੰਗਾ ਕਿ ਮੈਂ ਨਾ ਇੱਥੋਂ ਚਲਾ ਹੀ ਜਾਵਾਂ। ਤੇ ਇਹ ਕ੍ਰਿਸ਼ਨ ਜੀ ਦੇ ਆਉਣ ਤੋਂ ਪਹਿਲਾਂ ਹੀ ਹਾਥੀਆਂ ਦੇ ਤਬੇਲੇ ਦੇ ਵਿੱਚ ਚਲਿਆ ਗਿਆ ਤੇ ਉੱਥੇ ਖੜੇ ਖੜੇ ਹੀ ਸੋਚਣ ਲੱਗਿਆ ਕਿ ਮਿਲ ਲਵਾਂਗੇ ਕ੍ਰਿਸ਼ਨ ਜੀ ਨੂੰ ਤੇ ਮੈਨੂੰ ਫਿਰ ਇਸ ਤਰ੍ਹਾਂ ਮਤਲਬ ਮੈਂ ਮੈਂ ਡਾਊਨ ਨਹੀਂ ਸੀ ਫੀਲ ਕਰਨਾ ਚਾਹੁੰਦਾ, ਪਰ ਅੰਦਰੋਂ ਹੰਕਾਰ ਸੀ ਨਾ। ਜਦੋਂ ਕ੍ਰਿਸ਼ਨ ਜੀ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਉੱਥੋਂ ਹੀ ਵਾਪਸ ਮੁੜ ਗਏ ਤੇ ਬਿਦਰ ਭਗਤ ਜੀ ਦੇ ਘਰ ਪਹੁੰਚ ਕੇ, ਕਿਉਂਕਿ ਇਹ ਦਾਸੀ ਦੇ ਪੁੱਤਰ ਸੀ ਬਿਦਰ ਜੀ ਤੇ ਬਹੁਤ ਨਿਮਰਤਾ ਦੇ ਵਿੱਚ ਰਹਿੰਦੇ ਸੀ। ਇਹ ਰਾਜ ਜਿਹੜਾ ਰਾਜ ਰਾਜਧਨ ਸੀ ਉਸ ਦਾ ਉਸ ਦੀ ਵਰਤੋਂ ਨਹੀਂ ਸੀ ਕਰਦੇ, ਨਾ ਹੀ ਉਹਨਾਂ ਦਾ ਅੰਨ ਛਕਦੇ ਸੀ ਤੇ ਬਹੁਤ ਪ੍ਰੇਮ ਕਰਦੇ ਸੀ ਪਤੀ ਪਤਨੀ ਕ੍ਰਿਸ਼ਨ ਜੀ ਨੂੰ। ਤੇ ਉਹਨਾਂ ਦੀ ਝੁੱਗੀ ਦੇ ਵਿੱਚ ਰਾਤ ਕੱਟਣ ਵਾਸਤੇ ਕ੍ਰਿਸ਼ਨ ਜੀ ਠਹਿਰੇ। ਜਦੋਂ ਅਗਲੇ ਦਿਨ ਦੁਰਯੋਧਨ ਦੀ ਸਭਾ ਦੇ ਵਿੱਚ ਆਏ ਤਾਂ ਦੁਰਯੋਧਨ ਬੜੇ ਰੁੱਖੇ ਅਹ ਜੇ ਸੁਭਾਅ ਨਾਲ ਕਹਿੰਦਾ ਕਿ ਕ੍ਰਿਸ਼ਨ ਜੀ, ਤੁਸੀਂ ਭੀਸ਼ਮ ਪਿਤਾਮਾ, ਦਰੋਣਾਚਾਰੀਆ, ਕਰਨ ਵਰਗੇ ਸਭਾ ਦੇ ਸ਼ਿੰਗਾਰ ਇੰਨੇ ਇੰਨੇ ਬਲੀ ਪੁਰਸ਼ਾਂ ਨੂੰ ਛੱਡ ਕੇ ਇੱਕ ਗੋਲੇ ਦੇ ਘਰ ਜਾ ਕੇ ਰਹੇ, ਇਹ ਤਾਂ ਸਾਡਾ ਨੌਕਰ ਹੈ, ਇਹ ਇਹ ਤੁਹਾਡੇ ਲਈ ਚੰਗੀ ਗੱਲ ਹੈ? ਭਗਵਾਨ ਜੀ ਹੱਸ ਕੇ ਕਹਿੰਦੇ ਕਿ ਹੇ ਰਾਜਨ, ਤੂੰ ਸੁਣ, ਮੈਂ ਸਾਨੂੰ ਤੇਰੇ ਵਿੱਚ ਕੋਈ ਪ੍ਰੇਮ ਨਹੀਂ ਦਿਸਿਆ। ਜਿਹੋ ਜਿਹਾ ਪ੍ਰੇਮ ਬਿਦਰ ਦੇ ਚਿੱਤ ਵਿੱਚ ਹੈ ਨਾ, ਉਸਨੇ ਪ੍ਰੇਮ ਨਾਲ ਸਾਨੂੰ ਜੋ ਪਾਣੀ ਪਿਲਾਇਆ ਹੈ ਉਹ ਅੰਮ੍ਰਿਤ ਦੀ ਤਰ੍ਹਾਂ ਸੀ। ਤੇਰੇ ਘਰ ਵਿੱਚ ਦੁੱਧ ਨਾਲੋਂ ਵੀ ਕਿਤੇ ਚੰਗਾ ਸੀ। ਤੇਰੇ ਘਰ ਦੀ ਖੀਰ ਦੇ ਸਮਾਨ ਮੈਂ ਉਸ ਦੇ ਘਰੋਂ ਅਲੂਣਾ ਸਾਗ ਖਾਧਾ ਹੈ ਤੇ ਸਾਰੀ ਰਾਤ ਪਰਮੇਸ਼ਰ ਦੇ ਗੁਣ ਗਾਉਂਦਿਆਂ ਬਤੀਤ ਕੀਤੀ ਹੈ। ਇਸ ਤਰ੍ਹਾਂ ਕਰਕੇ ਬਿਦਰ ਭਗਤ ਨੂੰ ਵੀ ਭਗਵਾਨ ਜੀ ਨੇ ਮੁਕਤ ਕਰ ਦਿੱਤਾ। ਫਿਰ ਸੁਦਾਮੇ ਭਗਤ ਦੀ ਕੀ ਸਾਖੀ ਹੈ ਕਿ ਇੱਕ ਸੁਦਾਮਾ ਨਾਮ ਦਾ ਬ੍ਰਾਹਮਣ ਸੀ ਜੋ ਬਚਪਨ ਦੇ ਵਿੱਚ ਹੀ ਕ੍ਰਿਸ਼ਨ ਜੀ ਦੇ ਨਾਲ ਉਹਨਾਂ ਦੇ ਗੁਰੂ ਸੰਦੀਪਨ ਕੋਲ ਇਕੱਠੇ ਪੜ੍ਹਦੇ ਰਹੇ ਸਨ। ਕ੍ਰਿਸ਼ਨ ਜੀ ਦੇ ਦੋ ਗੁਰੂ ਸੀ, ਸਾਰੇ ਚਾਹੇ ਭਗਵਾਨ ਵੀ ਹੋਣ, ਸਾਰਿਆਂ ਨੂੰ ਗੁਰੂ ਧਾਰਨ ਕਰਨਾ ਜ਼ਰੂਰੀ ਸੀ। ਸੋ ਇਹਨਾਂ ਦੇ ਵਿੱਦਿਆ ਗੁਰੂ ਸੰਦੀਪਨ ਸੀ ਤੇ ਉਹ ਨਾਲ ਸੁਦਾਮਾ ਵੀ ਪੜ੍ਹਦਾ ਹੁੰਦਾ ਸੀ ਇਹਨਾਂ ਦੇ। ਇੱਕ ਦਿਨ ਸੰਦੀਪਨ ਰਿਸ਼ੀ ਨੇ ਇਹਨਾਂ ਨੂੰ ਜੰਗਲ ਦੇ ਵਿੱਚੋਂ ਲੱਕੜਾਂ ਲਿਆਉਣ ਲਈ ਕਿਹਾ। ਇਹ ਲੱਕੜਾਂ ਲੈਣ ਲਈ ਚਲੇ ਗਏ ਤੇ ਇਹਨਾਂ ਨੂੰ ਥੋੜ੍ਹੇ ਜਿਹੇ ਭੁੰਨੇ ਹੋਏ ਦਾਣੇ, ਭੁੰਨੇ ਹੋਏ ਚੌਲ ਤੇ ਵਿੱਚ ਦਾਣੇ ਮਿਕਸ ਹੋਏ ਹੋਏ ਜਿਹੜੀ ਗੁਰੂ ਮਾਤਾ ਸੀ ਉਹਨੇ ਦੇਤੀ ਦੇਤੇ ਵੀ ਤੁਹਾਨੂੰ ਜੇ ਭੁੱਖ ਲੱਗੀ ਤਾਂ ਉੱਥੇ ਲੱਕੜਾਂ ਕੱਟਦਿਆਂ ਨੂੰ ਫਿਰ ਤੁਸੀਂ ਖਾ ਲਿਓ। ਤਾਂ ਇਹ ਉੱਥੇ ਦੇਖਿਆ ਕਿ ਬਾਰਿਸ਼ ਵੀ ਹੋਣ ਲੱਗ ਗਈ ਤੇ ਇਹਨਾਂ ਨੂੰ ਦੇਰ ਵੀ ਹੋ ਗਈ, ਭੁੱਖ ਲੱਗੀ ਦੋਨਾਂ ਨੂੰ। ਤਾਂ ਸੁਦਾਮੇ ਨੂੰ ਉਹਨਾਂ ਨੇ ਫੜਾਏ ਸੀ ਭੁੰਨੇ ਹੋਏ ਦਾਣੇ ਕਿ ਤੁਸੀਂ ਵੰਡ ਕੇ ਖਾ ਲਿਓ, ਪਰ ਸੁਦਾਮਾ ਚੋਰੀ ਚੋਰੀ ਬੁੱਕਲ ਵਿੱਚ ਮੂੰਹ ਕਰਕੇ ਖਾਣ ਲੱਗ ਗਿਆ। ਕ੍ਰਿਸ਼ਨ ਜੀ ਇਹਨੂੰ ਮੂੰਹ ਹਿਲਾਉਂਦੇ ਨੂੰ ਦੇਖ ਕੇ ਕਹਿਣ ਲੱਗੇ ਕਿ ਕੀ ਗੱਲ ਹੈ, ਤੇਰਾ ਮੂੰਹ ਕਿਉਂ ਹਿੱਲੀ ਜਾਂਦਾ? ਇਹ ਕਹਿੰਦਾ ਨਹੀਂ ਨਹੀਂ, ਇਹ ਤਾਂ ਪਾਲੇ ਕਰਕੇ ਹਿੱਲਦਾ, ਮੇਰੇ ਐਵੇਂ ਦੰਦ ਵੱਜਦੇ ਨੇ। ਇਸ ਤਰ੍ਹਾਂ ਝੂਠ ਬੋਲ ਦਿੱਤਾ। ਤੇ ਕ੍ਰਿਸ਼ਨ ਜੀ ਨੇ ਸੁਭਾਵਿਕ ਹੀ ਕਹਿ ਦਿੱਤਾ ਕਿ ਜਾ ਓਏ ਦਲਿੱਦਰੀਆ, ਇੱਕ ਚੌ ਛੋਲਿਆਂ ਬਦਲੇ, ਚੌਲਾਂ ਬਦਲੇ ਤੂੰ ਝੂਠ ਬੋਲ ਦਿੱਤਾ। ਇਸ ਤਰ੍ਹਾਂ ਸੁਦਾਮਾ ਦਲਿੱਦਰੀ ਹੀ ਹੋ ਗਿਆ। ਮਤਲਬ ਇਹ ਫਿਰ ਬਚਪਨ ਤੋਂ ਹੀ ਬਹੁਤ ਗਰੀਬੀ ਦੇ ਵਿੱਚ ਇਸਨੇ ਦਿਨ ਕੱਟੇ।
ਜਦੋਂ ਵੱਡਾ ਹੋਇਆ ਤਾਂ ਘਰਦਿਆਂ ਨੇ ਇਸਦਾ ਵਿਆਹ ਕਰ ਦਿੱਤਾ। ਘਰ ਦੇ ਵਿੱਚ ਖਾਣ ਨੂੰ ਕੁਛ ਵੀ ਨਹੀਂ ਸੀ। ਇੱਕ ਦਿਨ ਇਹਦੀ ਘਰਵਾਲੀ ਨੇ ਇਹਨੂੰ ਕਿਹਾ ਕਿ ਤੂੰ ਹਰ ਰੋਜ਼ ਹੀ ਕਹਿੰਦਾ ਰਹਿੰਦਾ ਹੈ ਕਿ ਕ੍ਰਿਸ਼ਨ ਭਗਵਾਨ ਮੇਰੇ ਬਚਪਨ ਦੇ ਮਿੱਤਰ ਹਨ, ਤੇ ਫਿਰ ਉਹਦੇ ਕੋਲ ਜਾ ਕੇ ਆਪਣੀ ਸਾਰੀ ਗਰੀਬੀ ਕਿਉਂ ਨਹੀਂ ਦੂਰ ਕਰ ਲੈਂਦਾ? ਉਹ ਤਾਂ ਦਵਾਰਕਾ ਦੇ ਰਾਜੇ ਹਨ। ਇਉਂ ਘਰਵਾਲੀ ਦਾ ਪ੍ਰੇਰਿਆ ਹੋਇਆ ਹੈ, ਪੁਰਾਣੇ ਜਿਹੇ ਕੱਪੜੇ ਵਿੱਚ ਥੋੜ੍ਹੇ ਜਿਹੇ ਚੌਲਾਂ ਦੀਆਂ ਕਣੀਆਂ ਜਿਹੀਆਂ, ਕੁਛ ਵੀ ਨਹੀਂ ਸੀ ਇਹਨਾਂ ਦੇ ਘਰ, ਤਾਂ ਉਹ ਵੀ ਗੁਆਂਢਣ ਤੋਂ ਮੰਗੇ, ਤਾਂ ਉਹ ਚੌਲ ਲੈ ਕੇ ਵੀ ਖਾਲੀ ਹੱਥ ਨਹੀਂ ਜਾਈਦਾ ਹੁੰਦਾ ਕਿਸੇ ਕੋਲ ਵੀ, ਕਿਸੇ ਵੱਡੇ ਕੋਲ, ਤੇ ਗਿਣਤੀਆਂ ਮਿਣਤੀਆਂ ਜਿਹੀਆਂ ਕਰਦਾ ਹੋਇਆ ਤੁਰ ਪਿਆ ਤੇ ਮਨ ਵਿੱਚ ਸੋਚਦਾ ਜਾਂਦਾ ਸੀ ਕਿਵੇਂ ਮੈਂ ਭਗਵਾਨ ਨੂੰ ਮਿਲੂੰਗਾ। ਇਉਂ ਸੋਚਦਾ ਸੋਚਦਾ ਦਵਾਰਿਕਾ ਵਿੱਚ ਕ੍ਰਿਸ਼ਨ ਭਗਵਾਨ ਜੀ ਦੇ ਦਰਬਾਰ ਦੇ ਵਿੱਚ ਬਾਹਰ ਜਾ ਕੇ ਖੜਾ ਹੋ ਗਿਆ ਦੁਆਰੇ ਤੇ, ਤੇ ਦਵਾਰਪਾਲਿਕਾ ਨੇ ਅੰਦਰ ਨਾ ਜਾਣ ਦਿੱਤਾ ਕਿਉਂਕਿ ਮੈਲੇ ਕੁਚੈਲੇ ਕੱਪੜੇ ਸੀ, ਫਟੇ ਪੁਰਾਣੇ ਜਿਹੇ। ਤੇ ਕ੍ਰਿਸ਼ਨ ਜੀ ਨੂੰ ਜਦੋਂ ਪਤਾ ਲੱਗਿਆ, ਇਹ ਕਹਿੰਦਾ ਵੀ ਤੁਸੀਂ ਜਾ ਕੇ ਸੁਨੇਹਾ ਦਿਓ, ਮੈਂ ਉਹਨਾਂ ਦੇ ਬਚਪਨ ਦਾ ਦੋਸਤ ਹਾਂ। ਜਦੋਂ ਕ੍ਰਿਸ਼ਨ ਜੀ ਨੂੰ ਪਤਾ ਲੱਗਿਆ ਤਾਂ ਆਪਣਾ ਸਿੰਘਾਸਨ ਛੱਡ ਕੇ ਨੰਗੇ ਪੈਰੀਂ ਭੱਜੇ ਆਏ, ਸੁਦਾਮੇ ਨੂੰ ਆਪਣੇ ਗਲ ਨਾਲ ਲਾ ਲਿਆ, ਚਰਨ ਧੋ ਕੇ ਸਿੰਘਾਸਨ ਦੇ ਉੱਤੇ ਬਿਠਾਇਆ। ਕ੍ਰਿਸ਼ਨ ਜੀ ਨੇ ਕਿਹਾ ਕਿ ਮੇਰੇ ਵਾਸਤੇ ਕੀ ਭਾਬੀ ਨੇ ਭੇਜਿਆ ਹੈ? ਉਸ ਵੇਲੇ ਸੁਦਾਮੇ ਨੇ ਫਟੇ ਹੋਏ ਕੱਪੜੇ ਵਿੱਚੋਂ ਥੋੜ੍ਹੇ ਜਿਹੇ ਚੌਲਾਂ ਦੀਆਂ ਕਣੀਆਂ ਜਿਹੀਆਂ ਕੱਢ ਕੇ ਦਿੱਤੀਆਂ। ਕ੍ਰਿਸ਼ਨ ਜੀ ਨੇ ਉਹਦੇ ਦਿੱਤੇ ਹੋਏ ਇਸ ਤਰ੍ਹਾਂ ਦੇ ਕੱਚੇ ਚੌਲ ਹੀ ਫੱਕੇ ਮਾਰ ਮਾਰ ਕੇ ਚੱਬਣੇ ਸ਼ੁਰੂ ਕਰਤੇ ਤੇ ਬਹੁਤ ਖੁਸ਼ ਹੋਏ ਤੇ ਬਿਨਾਂ ਉਹਦੇ ਕਹਿਣ ਤੋਂ ਚਾਰੇ ਪਦਾਰਥ ਉਸਦੇ ਘਰ ਵਿੱਚ ਪਹੁੰਚਾ ਦਿੱਤੇ। ਇਸ ਤਰ੍ਹਾਂ ਹੋਰ ਪਿਆਰ ਦੇ ਬਚਨ ਕੀਤੇ ਤੇ ਫਿਰ ਉਸ ਨੂੰ ਵਿਦਾ ਕੀਤਾ। ਰਸਤੇ ਵਿੱਚ ਆਉਂਦਾ ਹੋਇਆ ਸੋਚਦਾ ਰਿਹਾ ਕਿ ਇੰਨੇ ਚਿਰ ਬਾਅਦ ਮੈਂ ਕ੍ਰਿਸ਼ਨ ਜੀ ਨੂੰ ਮਿਲਿਆ, ਫਿਰ ਵੀ ਕੁਛ ਮੰਗ ਨਾ ਸਕਿਆ ਤੇ ਉਹਨਾਂ ਨੇ ਵੀ ਮੈਨੂੰ ਕੁਛ ਨਹੀਂ ਦਿੱਤਾ। ਇਸ ਤਰ੍ਹਾਂ ਵਿਚਾਰਦਾ ਹੋਇਆ ਜਦੋਂ ਆਪਣੇ ਘਰ ਪਹੁੰਚਿਆ ਤਾਂ ਦੇਖਿਆ ਉੱਥੇ ਤੇ ਸੋ ਉੱਥੇ ਤਾਂ ਸੋਨੇ ਦੇ ਮਹਿਲ ਬਣੇ ਹੋਏ ਨੇ ਤੇ ਹੋਰ ਪਦਾਰਥ ਦੇਖ ਕੇ ਨਿਹਾਲ ਹੋ ਗਿਆ। ਤੇ ਇਸ ਤਰ੍ਹਾਂ ਐਗਜ਼ਾਮਪਲ ਦੇ ਰਹੇ ਹਨ ਕਿ ਜਿਹੜਾ ਦਸਵੇਂ ਪਾਤਸ਼ਾਹ ਜੀ ਮਹਾਰਾਜ ਇਹਦੇ ਬਾਰੇ ਲਿਖਦੇ ਹਨ ਤੇ ਇਸੇ ਤਰ੍ਹਾਂ ਹੀ ਭਾਈ ਗੁਰਦਾਸ ਜੀ ਵੀ, ਭਾਈ ਗੁਰਦਾਸ ਜੀ ਫਰਮਾਉਂਦੇ ਹਨ ਕਿ ਵਿਪ ਸੁਦਾਮਾ ਦਾਲਿਦੀ ਬਾਲ ਸਖਾਈ ਮਿੱਤਰ ਸਦਾਏ, ਲਾਗੂ ਹੋਈ ਬਾਹਮਣੀ ਮਿਲ ਜਗਦੀਸ਼ ਦਲਿੱਦਰ ਗਵਾਏ। ਚੱਲਿਆ ਗਿਣਦਾ ਗੱਟੀਆਂ ਕਿਉਂ ਕਰ ਜਾਈਐ ਕੌਣ ਮਿਲਾਏ, ਪਹੁਤਾ ਨਗਰ ਦਵਾਰਕਾ ਸਿੰਘ ਦਵਾਰ ਖਲੋਤਾ ਜਾਏ। ਦੂਰੋਂ ਵੇਖ ਡੰਡੌਤ ਕਰ ਛੱਡ ਸਿੰਘਾਸਣ ਹਰ ਜੀ ਆਏ, ਪਹਿਲੇ ਦੇ ਪਰਦਖਣਾ ਪੈਰੀਂ ਪੈ ਕੇ ਲੈ ਗਲ ਲਾਏ। ਚਰਨੋਂ ਦਿੱਕ ਲੈ ਪੈਰ ਧੋਏ ਸਿੰਘਾਸਣ ਉੱਤੇ ਬੈਠਾਏ, ਪੁੱਛੇ ਕੁਸਲ ਪਿਆਰ ਕਰ ਗੁਰਸੇਵਾ ਦੀ ਕਥਾ ਸੁਣਾਏ। ਲੈ ਕੇ ਤੰਦੁਲ ਚੱਬਿਓਨ ਵਿਦਾ ਕਰੇ ਅੱਗੇ ਪਹੁੰਚਾਏ, ਚਾਰ ਪਦਾਰਥ ਸਕੁੱਚ ਪਠਾਏ। ਇਸ ਤਰ੍ਹਾਂ ਚਾਰੇ ਪਦਾਰਥ ਜਿਹੜੇ ਧਰਮ, ਅਰਥ, ਕਾਮ, ਮੋਕਸ਼, ਉਹਨਾਂ ਨੇ ਸੁਦਾਮੇ ਨੂੰ ਬਖਸ਼ ਦਿੱਤੇ। ਫਿਰ ਉਗਰਸੈਨ ਦੀ ਗੱਲ ਕਰਦੇ ਹਨ ਭਗਤ ਨਾਮਦੇਵ ਜੀ। ਉਗਰਸੈਨ ਕੰਸ ਦਾ ਪਿਤਾ ਸੀ ਤੇ ਭਗਵਾਨ ਕ੍ਰਿਸ਼ਨ ਜੀ ਦਾ ਨਾਨਾ ਸੀ। ਇਸ ਦੇ ਕੋਲੋਂ ਇਸ ਦੇ ਪੁੱਤਰ ਕੰਸ ਨੇ ਜ਼ਬਰਦਸਤੀ ਸਾਰਾ ਰਾਜ ਭਾਗ ਖੋਹ ਲਿਆ ਸੀ ਤੇ ਫਿਰ ਕ੍ਰਿਸ਼ਨ ਭਗਵਾਨ ਨੇ ਕੰਸ ਨੂੰ ਜੰਗ ਦੇ ਵਿੱਚ ਮਾਰ ਕੇ ਆਪਣੇ ਨਾਨੇ ਉਗਰਸੈਨ ਨੂੰ ਸਾਰਾ ਰਾਜ ਭਾਗ ਦੇ ਕੇ ਕ੍ਰਿਤਾਰਥ ਕੀਤਾ ਅਤੇ ਅੰਤ ਵੇਲੇ ਮੁਕਤ ਕਰ ਦਿੱਤਾ।
ਜਿਸ ਤਰ੍ਹਾਂ ਕਿ ਸਵਈਆਂ ਦੇ ਵਿੱਚ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ, ਉਗਰਸੈਨ ਕੋ ਰਾਜ ਅਭੈ ਭਗਤਹਿ ਜਨ ਦਿਓ। ਫਿਰ ਭਗਤ ਨਾਮਦੇਵ ਜੀ ਨੇ ਫਰਮਾਇਆ, ਜਪਹੀਨ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੇ ਉਤਰੇ। ਕਿ ਕੋਈ ਜਪ ਤਪ ਤੋਂ ਵੀ ਹੀਣਾ ਹੋਵੇ, ਜਿਸ ਤਰ੍ਹਾਂ ਕਿ ਵੇਸਵਾ ਸੀ, ਤਪੱਸਿਆ ਤੋਂ ਹੀਣੀ ਕੁਬੀਜਾ ਸੀ, ਕੁਲ ਤੋਂ ਹੀਣ ਹੀਣੀ ਜਿਸ ਤਰ੍ਹਾਂ ਅਜਾਮਲ ਸੀ, ਸ਼੍ਰੇਸ਼ਟ ਕਰਮਾਂ ਤੋਂ ਹੀਣਾ। ਤੇ ਭਗਤ ਜੀ ਫਰਮਾਉਂਦੇ ਹਨ ਕਿ ਇਸ ਤਰ੍ਹਾਂ ਉਸ ਉਹ ਸਾਰੇ ਹੀ, ਚਾਹੇ ਕੋਈ ਕਿਸ ਤਰ੍ਹਾਂ ਦਾ ਵੀ ਸੀ, ਮੇਰੇ ਸੁਆਮੀ ਮਾਲਕ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਇਸ ਸੰਸਾਰ ਸਮੁੰਦਰ ਤੋਂ ਤਰ ਗਏ ਹਨ। ਫਿਰ ਅਸੀਂ ਐਸੇ ਨਾਮ ਨੂੰ ਜਪ ਕੇ ਕਿਉਂ ਨਹੀਂ ਤਰਾਂਗੇ? ਭਾਵ ਸਾਨੂੰ ਵੀ ਵਿਸ਼ਵਾਸ ਹੈ, ਨਿਸ਼ਚੈ ਹੈ ਕਿ ਅਸੀਂ ਜ਼ਰੂਰ ਹੀ ਤਰ ਜਾਵਾਂਗੇ। ਇਸ ਤਰ੍ਹਾਂ ਭਗਤ ਨਾਮਦੇਵ ਜੀ ਨੇ ਉਸ ਤਰਕ ਕਰਨ ਵਾਲੇ ਨੂੰ ਉਪਦੇਸ਼ ਦੇ ਕੇ ਕਿਰਤਾਰਥ ਕੀਤਾ। ਸੋ ਆਪਾਂ ਦੇਖਦੇ ਹਾਂ ਕਿ ਭਗਤ ਜੀ ਨੇ ਕਿੰਨੇ ਸੋਹਣੇ ਉਪਦੇਸ਼ ਦਿੱਤੇ। ਬਾਕੀ ਦੀ ਸਾਖੀ ਆਪਾਂ ਕੱਲ੍ਹ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।